ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ। ਇਸ ਦੇ ਨਾਲ ਹੀ ਮਹਿਕਪ੍ਰੀਤ ਨੇ ਬਲੌਗ ਨੇ ਜਿਹੜੇ ਆਪਣੇ ਪਾਉਣੇ ਬੰਦ ਕਰ ਦਿੱਤੇ ਸੀ ਅਤੇ ਇਸਨੇ ਆਪਣੇ ਕਮੈਂਟ ਵੀ ਬੰਦ ਕਰ ਦਿੱਤੇ ਸੀ। ਪਰ ਹੁਣ ਇਸ ਦਾ ਬਹੁਤ ਹੀ ਦਿਨਾਂ ਬਾਅਦ ਇੱਕ ਬਲੌਗ ਆਇਆ, ਜਿਸ ਦੇ ਵਿੱਚ ਇਸ ਨੇ ਦੱਸਿਆ ਏ ਵੀ ਹੁਣ ਮਹਿਕ ਕੈਨੇਡਾ ਵਾਪਸ ਜਾਵੇਗੀ ਅਤੇ ਪਹਿਲਾਂ ਵੀ ਇਸ ਦੇ ਬਾਰੇ ਇੱਕ ਅਫਵਾਹ ਉੱਡੀ ਸੀ ਵੀ ਮਹਿਕ ਕੈਨੇਡਾ ਪਹੁੰਚ ਚੁੱਕੀ ਹੈ, ਕਿਉਂਕਿ ਇਸ ਦੀ ਇੰਸਟਾਗ੍ਰਾਮ ਤੇ ਇੱਕ ਪੋਸਟ ਦੇਖ ਕੇ ਉਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਵੀ ਮਹਿਕ ਕੈਨੇਡਾ ਚਲੀ ਗਈ ਹੈ ਆਪਣੇ ਹਸਬੈਂਡ ਦੇ ਨਾਲ। ਅਤੇ ਹੁਣ ਮਹਿਕ ਨੇ ਜਿਹੜਾ ਇਹ ਬਲੌਗ ਪਾਇਆ ਹੈ, ਇਸ ਦੇ ਵਿੱਚ ਦੱਸਿਆ ਵੀ ਥੋੜੇ ਦਿਨ ਹੀ ਰਹਿੰਦੇ ਹਨ ਮੇਰੇ ਕੈਨੇਡਾ ਜਾਣ ਦੇ ਅਤੇ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ ਹੈ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ, ਕਿਉਂਕਿ ਜਿਹੜੀ ਮਹਿਕ ਦੀ ਹਾਲਤ ਹੈ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਨਾਲ ਖਰਾਬ ਸੀ ਅਤੇ ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਤਾਂ ਜੋ ਮੈਂ ਇਹ ਬਿਮਾਰੀ ਦੇ ਵਿੱਚੋਂ ਨਿਕਲ ਕੇ ਆਪਣੇ ਪੈਰਾਂ ਸਿਰ ਹੋ ਗਈ। ਅਤੇ ਇਸ ਨੇ ਇਹ ਗੱਲ ਕਹੀ ਵੀ ਮੈਂ ਜੇਕਰ ਇਸ ਦੁੱਖ ਦੇ ਵਿੱਚ ਇਕੱਲੀ ਰਹੀ ਤਾਂ ਮੈਂ ਆਪਣਾ ਮਨ ਪਰਚਾਉਣ ਦੇ ਲਈ ਆਪਣਾ ਅਲੱਗ ਤੋਂ ਚੈਨਲ ਬਣਾਇਆ ਅਤੇ ਇਨਕਮ ਦਾ ਸਾਧਨ ਹੈ ਜਿਹੜਾ ਬਣਾ ਲਿਆ ਇਸ ਚੈਨਲ ਨੂੰ। ਇਸ ਦੇ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ, ਪਰ ਕਮੈਂਟ ਨੇ ਜਿਹੜੇ ਮੈਂ ਬੰਦ ਕੀਤੇ ਨੇ ਉਹ ਮੈਨੂੰ ਮਜਬੂਰਨ ਬੰਦ ਕਰਨੇ ਪਏ। ਅਤੇ ਇਸ ਤਰ੍ਹਾਂ ਹੀ ਮਹਿਕ ਬਾਰੇ ਇਹ ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਵੀ ਜਿਹੜਾ ਮਹਿਕ ਦਾ ਇਹ ਵਲੌਗ ਆਇਆ ਹੈ ਉਹ ਬਹੁਤ ਹੀ ਦਿਨਾਂ ਦਾ ਬਣਾਇਆ ਹੋਇਆ ਸੀ, ਇਸ ਲਈ ਇਸਨੇ ਲੇਟ ਹੈ ਜਿਹੜਾ ਪਬਲਿਕ ਕੀਤਾ ਹੈ ਇਸ ਵਲੌਗ ਨੂੰ ਅਤੇ ਮਹਿਕ ਹੁਣ ਕੈਨੇਡਾ ਦੇ ਵਿੱਚ ਚਲੀ ਗਈ ਹੈ। ਮਹਿਕ ਨੇ ਦੱਸਿਆ ਵੀ ਮੇਰੀ ਹਾਲਤ ਦੇ ਵਿੱਚ ਤਾਂ ਹੁਣ ਸੁਧਾਰ ਹੈ ਅਤੇ ਮੈਨੂੰ ਪਰ ਸਰਵਾਈਕਲ ਦੀ ਬਹੁਤ ਹੀ ਜ਼ਿਆਦਾ ਦਿੱਕਤ ਹੈ, ਜਿਸ ਕਾਰਨ ਮੈਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।